ਅਸੀਂ Punjab ਦੀ ਗੱਲ ਕਰਦੇ, ਕੁਝ ਦਿਨ ਪਹਿਲਾਂ Punjab ਦੇ ਟਰਾਂਸਪੋਰਟ ਮੰਤਰੀ ਲਾਲਜੀਤ ਸਿੰਘ ਭੁੱਲਰ ਨੇ ਇੱਕ ਡਿਟੇਲ ਸਾਂਝੀ ਕੀਤੀ। ਉਹ ਕਹਿੰਦੇ ਦੋ ਹਜ਼ਾਰ ਚੌਵੀ ਦੇ ਵਿੱਚ ਨਾ ਚੌਦਾਂ ਕਰੋੜ ਤੇ ਅਠਾਸੀ ਲੱਖ ਰੁਪਏ ਦਾ ਸਫ਼ਰ ਜਿਹੜਾ ਆ ਮੁਫਤ ਕੀਤਾ ਔਰਤਾਂ ਨੇ। ਮੈਨੂੰ ਇਹ ਦੱਸੋ ਵੀ ਇਹ ਮੁਫਤ ਸਫ਼ਰ ਦੇ ਫਾਇਦੇ ਕੀ ਹੈ ਤੇ ਨੁਕਸਾਨ ਕੀ ਹੈ?
ਮੁਫਤ ਸਫ਼ਰ ਦੇ ਅੰਕੜੇ ਵੀ ਬੜੇ ਇੰਟਰਸਟਿੰਗ ਨੇ। ਇੱਕ ਤਾਂ ਇਹ ਆ ਕਿ ਕਹਿੰਦੇ ਪਈ ਇੱਕ ਰੂਟ ਸਭ ਤੋਂ ਵੱਧ ਬਿਜ਼ੀ ਹੈ ਜਿਹਤੇ ਸਭ ਤੋਂ ਵੱਧ ਬੀਬੀਆਂ ਟਰੈਵਲ ਕਰਦੀਆਂ, ਉਹ ਹੈ ਜੀ ਮੋਹਾਲੀ ਤੋਂ ਅੰਮ੍ਰਿਤਸਰ।
ਉਹ ਕਿਹੜਾ? ਅੱਛਾ ਜੀ।
ਉਹ ਕਹਿੰਦੇ ਨੇ ਕਿ ਖਾਸ ਤੌਰ ਤੇ ਵੀਕਐਂਡ ਤੇ ਬੱਸ ਦੇ ਵਿੱਚ ਸੱਤਰ ਤੀਹ ਦੀ ਰੇਸ਼ੋ ਹੁੰਦੀ, ਸੱਤਰ ਪਰਸੈਂਟ ਔਰਤਾਂ ਹੁੰਦੀਆਂ ਨੇ।
ਹੂੰ।
ਉਹ ਦਰਬਾਰ ਸਾਹਿਬ ਜਾਣਾ ਹੈ, ਹੋਰ ਧਾਰਮਿਕ ਸਥਾਨਾਂ 'ਤੇ ਜਾਣਾ ਹੈ ਅਕੀਦਤ ਲਈ, ਤੇ ਤੁਸੀਂ ਖਰਚਾ ਕੀ ਹੈ ਤੁਹਾਡਾ, ਤੁਸੀਂ ਬੱਸੇ ਬਹਿ ਜਾਣਾ, ਲੰਗਰ ਪਾਣੀ ਉੱਥੋਂ ਛਕ ਲੈਣਾ ਤੇ ਦਰਸ਼ਨ ਕਰਕੇ ਆ ਜਾਣਾ। ਤੇ ਸੰਗਰਾਂਦ ਨੂੰ ਤੇ ਹੋਰਨਾਂ ਚੀਜ਼ਾਂ ਨੂੰ ਲੋਕ ਜਾਂਦੇ ਨੇ ਉੱਥੇ, ਇਹ ਬਹੁਤ ਵੱਧ ਗਿਆ। ਔਰ ਇਹਦੇ ਬਾਰੇ ਜਿਹੜੀਆਂ ਰਿਪੋਰਟਾਂ ਨੇ ਸਰਕਾਰ ਦੀਆਂ, ਜਿਹਨਾਂ ਦੇ ਬਾਰੇ ਦੱਸਿਆ ਗਿਆ, ਉਹ ਵੀ ਸਹੀ ਨੇ। ਪਰ Punjab ਸਰਕਾਰ ਦੇ ਵਿੱਚ ਜਦੋਂ ਤੋਂ ਇਹ ਲਾਗੂ ਕੀਤਾ ਗਿਆ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਦੇ ਵੇਲੇ ਕਿ ਔਰਤਾਂ ਨੂੰ ਸਫ਼ਰ ਜਿਹੜਾ ਹੈ ਉਹ ਮੁਫਤ ਜਿਹੜਾ ਹੋਵੇਗਾ, ਪਰ ਮੈਂ ਸਮਝਦਾ ਕਿ ਇਹਦੇ ਨਾਲ ਖਜ਼ਾਨੇ ਤੇ ਬੋਝ ਵੀ ਪਿਆ, ਪਰ ਕੁਝ ਚੀਜ਼ਾਂ ਚੰਗੀਆਂ ਵੀ ਹੋਈਆਂ ਨੇ। ਔਰ ਇਹਦੇ ਵਿੱਚ ਇਹ ਜਦੋਂ ਤੋਂ ਸਕੀਮ ਇਹ ਲਾਗੂ ਹੋਈ ਹੈ ਔਰ ਐਤਵਾਰ ਨੂੰ ਗਿਣਤੀ ਔਰਤਾਂ ਦੀ ਦੁੱਗਣੀ ਹੋ ਗਈ ਹੈ ਮੋਹਾਲੀ ਅੰਮ੍ਰਿਤਸਰ ਰੂਟ ਜਿਹਦੇ ਬਾਰੇ ਪਹਿਲਾਂ ਦੱਸਿਆ। ਔਰ ਚਲੋ ਜਾਣਾ ਹੈ, ਜਿਹਦੀ ਅਕੀਦਤ ਹੈ ਜਾਣਾ, ਜਾਣ ਦੀ ਲੋੜ ਹੈ, ਠੀਕ ਹੈ। ਔਰ ਇੱਕ ਕੰਡਕਟਰ ਤੋਂ ਜਦੋਂ ਪੁੱਛਿਆ ਗਿਆ ਕਿ ਇੱਕ ਦਿਨ ਵਿੱਚ ਉਹਨੇ ਮੋਹਾਲੀ ਤੋਂ ਜਲੰਧਰ ਤੱਕ ਉਸਨੇ ਬੰਦਿਆਂ ਕੋਲੋਂ, ਪੁਰਸ਼ਾਂ ਕੋਲੋਂ ਪੈਂਹਠ ਸੌ ਪਚਾਸੀ ਰੁਪਏ ਇਕੱਤਰ ਕੀਤੇ ਤੇ ਔਰਤਾਂ ਨੂੰ ਟਿਕਟਾਂ ਦਿੱਤੀਆਂ, ਜਦ ਕਿ ਉਹ ਟਿਕਟਾਂ ਦੀ ਕੀਮਤ ਜਿਹੜੀ ਸੀ ਗਿਆਰਾਂ ਹਜ਼ਾਰ ਅੱਠ ਸੌ ਅੱਸੀ ਸੀ ਤੇ ਉਹਨਾਂ ਕੋਲੋਂ ਲਿਆ ਕੋਈ ਨਹੀਂ ਗਿਆ। ਸੋ ਸੱਤਰ ਪਰਸੈਂਟ ਤੋਂ ਵੱਧ ਜਿਹੜੀਆਂ ਔਰਤਾਂ ਸੀ ਉਸ ਦੇ ਵਿੱਚ। ਇਹ ਸਕੀਮ ਜਿਹੜੀ ਆ ਟਰਾਂਸਪੋਰਟ ਸਿਸਟਮ ਤੇ ਥੋੜ੍ਹਾ ਜਿਹਾ ਬੋਝ ਪਾ ਰਹੀ ਆ ਤੇ ਜਿਹੜੀਆਂ ਗੱਡੀਆਂ ਦੀ ਰਿਪੇਅਰ ਤੇ ਹੋਰ ਚੀਜ਼ਾਂ ਜਿਹੜੀਆਂ ਹੁੰਦੀਆਂ ਸੀ ਉਹ ਟਾਈਮ ਨਾਲ ਨਹੀਂ ਹੋ ਰਹੀਆਂ। ਇਸ ਗੱਡੀ ਦੇ ਸਪੇਅਰ ਪਾਰਟ ਲਾ ਕੇ ਇਹਨੂੰ ਲਾਏ ਜਾ ਰਹੇ ਨੇ। ਤੇ ਡਿਪਾਰਟਮੈਂਟ ਆਫ ਟਰਾਂਸਪੋਰਟ ਇਹ ਕਹਿੰਦੀ ਆ ਕਿ ਤਿੰਨ ਲੱਖ ਔਰਤ ਰੋਜ਼ ਸਰਕਾਰੀ ਬੱਸਾਂ ਤੇ ਸਫ਼ਰ ਕਰਦੀ ਆ ਔਰ ਦੋ ਹਜ਼ਾਰ ਤੇਈ ਚੌਵੀ ਦੇ ਵਿੱਤੀ ਵਰ੍ਹੇ ਦੇ ਵਿੱਚ, ਫਿਸਕਲ ਈਅਰ ਦੇ ਵਿੱਚ ਗਿਆਰਾਂ ਕਰੋੜ ਔਰਤਾਂ ਨੇ ਇਸ ਸਹੂਲਤ ਦਾ ਫਾਇਦਾ ਉਠਾਇਆ। ਇੱਕ ਚੀਜ਼ ਹੋਰ ਉਹ ਇਹ ਹੈ ਕਿ ਕੋਰੀਅਰ ਕੰਪਨੀਆਂ ਨੇ ਜਿਹੜਾ ਸੀ ਉਹ ਔਰਤਾਂ ਨੂੰ EMPLOYE ਰੱਖ ਲਿਆ ਡੇਲੀ ਵੇਜਸ ਤੇ, ਤੇ ਅਸੀਂ ਤੁਹਾਨੂੰ ਦਿਹਾੜੀ ਦੇਣੀ ਹੈ, ਤੁਸੀਂ ਬੱਸ ਵਿੱਚ ਬਹਿ ਜਾਣਾ, ਤੁਹਾਡਾ ਸਫ਼ਰ ਮੁਫਤ ਹੈ ਤੇ ਸਾਡਾ ਕੋਰੀਅਰ ਤੁਸੀਂ ਫਲਾਣੇ ਥਾਂ ਕੇ ਥਾਂ ਤੇ ਪਹੁੰਚਾ ਕੇ ਆ ਜਾਣਾ। ਸੋ ਇਹ ਕੰਮ ਵੀ ਬਹੁਤ ਚੱਲਿਆ ਤੇ ਡਿਪਾਰਟਮੈਂਟ ਆਫ ਟਰਾਂਸਪੋਰਟ ਕਹਿੰਦੇ ਨੇ ਕਿ ਇਹਦੇ ਨਾਲ ਜਿਹੜੇ ਕੋਰੀਅਰ ਕੰਪਨੀਆਂ ਵਾਲੇ ਉਹ ਤਾਂ ਪੈਸੇ ਵੱਟ ਰਹੇ ਨੇ ਤੇ ਔਰਤਾਂ ਵੀ ਪੈਸੇ ਵੱਟ ਰਹੀਆਂ ਨੇ, ਪਰ ਟਰਾਂਸਪੋਰਟ ਡਿਪਾਰਟਮੈਂਟ ਜਿਹੜਾ ਆ ਉਹਨੂੰ ਰਗੜਾ ਲੱਗ ਰਿਹਾ। ਅਸਲ ਵਿੱਚ ਰਗੜਾ ਟਰਾਂਸਪੋਰਟ ਡਿਪਾਰਟਮੈਂਟ ਨੂੰ ਨਹੀਂ, ਜਦੋਂ ਦੋ ਸੌ, ਢਾਈ ਸੌ, ਤਿੰਨ ਸੌ ਕਰੋੜ ਜਮ੍ਹਾਂ ਹੋ ਜਾਂਦਾ ਤਾਂ ਸਰਕਾਰ ਜਿਹੜੀ ਹੈ Punjab ਸਰਕਾਰ, ਉਹ ਜਿਹੜੇ Punjab ਦੇ ਸਰਕਾਰੀ ਬੱਸਾਂ ਦੇ ਅਦਾਰੇ ਨੇ ਉਹਨਾਂ ਨੂੰ ਦਿੰਦੇ ਆ।
ਕੁਝ ਮਹੀਨੇ ਕੁਝ ਹਫ਼ਤੇ ਪਹਿਲਾਂ ਤੱਕ ਪੀ ਆਰ ਟੀ ਸੀ ਦੇ ਸਰਕਾਰ ਵੱਲ ਢਾਈ ਸੌ ਕਰੋੜ ਖਲੋਤੇ ਸੀ, ਜਿਹੜੇ ਕਿ ਕੁਝ ਦਿਨਾਂ ਵਿੱਚ ਜਿਹੜੇ ਸੀ ਉਹ ਪੇ ਕਰ ਦਿੱਤੇ ਗਏ। ਹੁਣ ਹਰ ਹਰ ਸਾਲ ਜਿਹੜਾ ਜਿਹੜਾ ਇੱਕ ਸਾਲ ਦੇ ਬਜਟ ਦੇ ਵਿੱਚ ਛੇ ਸੌ ਤੋਂ ਸੱਤ ਸੌ ਕਰੋੜ ਰੁਪਈਆ ਜਿਹੜਾ ਚਾਹੀਦਾ ਹੁੰਦਾ, ਪਰ ਦੋ ਹਜ਼ਾਰ ਚੌਵੀ ਤੇ ਪੱਚੀ ਦਾ ਜਿਹੜਾ ਇਹ ਅਪਡੇਟ ਦਿੱਤੀ ਸੀ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਹੋਰਾਂ ਨੇ, ਉਹਨਾਂ ਨੇ ਸਾਢੇ ਚਾਰ ਸੌ ਕਰੋੜ ਜਿਹੜਾ ਸੀ ਉਹ ਰੱਖਿਆ ਸੀ ਇੱਕ ਪਾਸੇ। ਇਸ ਸਕੀਮ ਦੇ ਵਿੱਚ ਜਿਹੜੀਆਂ ਸਰਕਾਰ ਦੀਆਂ ਏਸੀ ਬੱਸਾਂ ਨੇ, ਵੋਲਵੋ ਨੇ, ਐਚ ਬੀ ਏ ਸੀ ਬੱਸਾਂ ਨੇ, ਇਹਨਾਂ ਦੇ ਵਿੱਚ ਸਫ਼ਰ ਕਰਨ ਦੀ ਇਸ ਤਰ੍ਹਾਂ ਇਜਾਜ਼ਤ ਨਹੀਂ ਹੈ, ਉਹ ਤੁਹਾਨੂੰ ਦੂਸਰੀਆਂ ਆਮ ਬੱਸਾਂ 'ਚ ਸਫ਼ਰ ਕਰਨਾ ਪੈਂਦਾ। ਤੇ ਇਕੱਲਾ Punjab ਵੀ ਨਹੀਂ ਹੈ ਵੀ ਮੈਂ ਦੱਸ ਦੇਵਾਂ, ਦਿੱਲੀ, ਕਰਨਾਟਕਾ, ਤੇਲੰਗਾਨਾ, ਕੇਰਲਾ ਤੇ ਤਾਮਿਲਨਾਡੂ ਦੇ ਵਿੱਚ ਵੀ ਇਹ ਜਿਹੜੀ ਫ੍ਰੀ ਸਫ਼ਰ ਦੀ ਸਹੂਲਤ ਔਰਤਾਂ ਨੂੰ ਹੈ। ਪਰ ਇਹਦੇ ਲਈ ਜਿਹੜੀਆਂ ਡੋਮੈਸਟਿਕ ਹੈਲਪ ਔਰਤਾਂ ਹੁੰਦੀਆਂ ਨੇ, ਘਰਾਂ 'ਚ ਕੰਮ ਕਰਦੀਆਂ ਨੇ, ਉਹ ਵੀ ਕਹਿੰਦੇ ਰੋਜ਼ ਅੱਸੀ ਅੱਸੀ ਨੱਬੇ ਨੱਬੇ ਕਿਲੋਮੀਟਰ ਸਫ਼ਰ ਕਰਕੇ ਜਾ ਜਾ ਰਹੀਆਂ ਨੇ, ਕਿਉਂਕਿ ਸਫ਼ਰ ਮੁਫਤ ਆ ਪਰ ਰੁਜ਼ਗਾਰ ਮਿਲ ਗਿਆ। ਇਹਦੇ ਨਾਲ ਔਰਤ ਨੂੰ ਥੋੜ੍ਹਾ ਜਿਹਾ ਬਾਹਰ ਨਿਕਲਣ ਦੀ ਇੱਕ ਇੰਡੀਪੈਂਡੈਂਸ ਮਿਲੀ ਹੈ ਬਿਨਾਂ ਖਰਚੇ ਤੋਂ, ਤੇ ਰੁਜ਼ਗਾਰ ਵੀ ਥੋੜ੍ਹਾ ਜਿਹਾ ਵਧਿਆ ਇਸੇ ਨਾਲ। ਪਰ ਇਹਦੇ ਬਾਰੇ ਇਹ ਜਿਹੜੀਆਂ ਸ- ਸਰਕਾਰ ਦੀਆਂ ਅਟਕਲ ਪੱਚੂ ਜਿਹਾ ਚੱਲਦੇ ਰਹਿੰਦੇ ਨੇ ਕਿ ਅਸਲ ਵਿੱਚ ਕਰਨਾ ਕੀ ਚਾਹੀਦਾ। ਕਦੀ ਕਹਿੰਦੇ ਨੇ ਕਿ ਇਹਦੇ ਇਨਕਮ ਇਨਕਮ ਦੇ ਹਿਸਾਬ ਨਾਲ ਦੇਣੇ ਚਾਹੀਦੇ ਨੇ ਪਾਸ, ਕਦੀ ਕਹਿੰਦੇ ਨੇ ਕਿ ਇਹਨੂੰ ਨਹੀਂ ਹੋਣਾ ਚਾਹੀਦਾ, ਉਹਨੂੰ ਨਹੀਂ ਹੋਣਾ ਚਾਹੀਦਾ, ਮਹੀਨੇ ਦੀ ਲਿਮਿਟ ਹੋਣੀ ਚਾਹੀਦੀ ਹੈ। ਪਰ ਅਜੇ ਤੱਕ ਖੁੱਲ੍ਹੀ ਖੇਡ ਹੈ ਜੀ, ਜਿੱਦਾਂ ਮਰਜ਼ੀ ਸਫ਼ਰ ਕਰੋ।
ਹੁਣ ਜਿਹੜੀ ਆਦਤ ਪਾ ਲਈ, ਜਿਹਨੇ ਬੰਦ ਕੀਤਾ ਤੇ ਉਹਦਾ ਹੀ ਨੁਕਸਾਨ ਹੈ, ਉਹਦੀਆਂ ਹੀ ਵੋਟਾਂ ਘਟਣੀਆਂ।